ਜਿਹੜਾ ਮੁੱਖ ਮੰਤਰੀ ਗੰਗਾ ਨਗਰ ਚ ਜਾ ਕੇ ਕਹਿੰਦਾ ਵੀ ਤੁਹਾਨੂੰ ਪਾਣੀ ਦੀ ਕੋਈ ਕਮੀ ਨਹੀਂ ਰਹਿਣ ਦਵਾਗੇ ਤੇ ਸਾਨੂੰ ਸਾਡੀ ਸਰਕਾਰ ਬਣਾ ਦਿਓ ਜਿਹੜਾ ਪਾਰਟੀ ਦਾ ਮੁਖੀ ਕੇਤਰੀਵਾਲ ਤੇ ਸਾਡਾ ਫਾਈਨੈਂਸ ਮਿਨਿਸਟਰ ਤੇ ਸਾਡਾ ਇੱਕ ਐਮਪੀ ਸੰਦੀਪ ਪਾਟਕ ਹਰਿਆਣੇ ਚ ਕਹਿੰਦੇ ਨੇ ਵੀ ਤੁਹਾਡੇ ਇੱਕ ਇੱਕ ਖੇਤ ਨੂੰ ਪਾਣੀ ਲਾ ਦੇਵਾਂਗੇ ਸਾਡੀ ਸਰਕਾਰ ਬਣਾ ਦਿਓ ਉਹਦੇ ਤੇ ਕਿਵੇਂ ਵਿਸ਼ਵਾਸ ਕਰਾਂਗੇ ਇੱਕ ਗੱਲ ਜੀ ਨੂੰ ਅਸੀਂ ਬਾਰ-ਬਾਰ ਚਿੱਠੀਆਂ ਲਿਖ ਕੇ ਕਹਿੰਦੇ ਰਹੇ ਡੈਮ ਸੇਫਟੀ ਐਕਟ ਦਾ ਵਿਰੋਧ ਕਰੋ ਤੁਹਾਡੇ ਸਾਰੇ ਡੈਮ ਡੈਮਾਂ ਤੇ ਕਬਜ਼ਾ ਕਰ ਲਿਆ ਉਹਨਾਂ ਨੇ ਕੱਖ ਨਹੀਂ ਕੀਤਾ ਉਸ ਪਾਸੇ ਪੂਣੀ ਨਹੀਂ ਕੱਤੀ ਜਿਹੜਾ ਮੁੱਖ ਮੰਤਰੀ ਪੰਜਾਬ ਦੇ ਪਾਣੀ ਹੈ ਤੇ ਵਾਈਐਸਐਲ ਕਹਿ ਕੇ ਜੋ ਸੈਂਟਰ ਚ ਆਉਂਦਾ ਉਹ ਬੋਲੀ ਬੋਲਦਾ ਉਹਦੇ ਤੇ ਵਿਸ਼ਵਾਸ ਕਿਵੇਂ ਕਰੀਏ ਡਰੋੜਾ ਵਿਸ਼ਵਾਸ ਤੇ ਜਿਹੜੀ ਜਿਹੜਾ ਜਿਹੜਾ 18 ਦਾ ਪ੍ਰੋਗਰਾਮ ਹੈਗਾ ਉਹ ਤਾਂ ਥੋੜਾ ਜਿਹਾ ਦੱਸੋ ਕਿ ਇਸ ਤਰੀਕੇ ਦਾ ਪ੍ਰੋਗਰਾਮ ਹੋਊਗਾ ਪੱਕਾ ਮੋਟਾ ਹੋਊਗਾ ਉਹ ਪੱਕਾ ਹੋਏਗਾ ਪਰ 18 ਤਰੀਕ ਦਾ 6 ਤਰੀਕ ਨੂੰ ਦੱਸਾਂਗੇ ਜਗਾ ਸਭ ਕੁਝ ਜਗੋ ਸਾਹਿਬ ਇਹ ਕੋਈ ਲੈਬਰੇਟ ਕਰ ਦੋ ਮੰਗਾ ਕੀ ਕੁਝ ਹੈਗਾ ਨਿਓਡੀਅਮ ਕਿਉਂ ਮੰਗਾ ਸਭ ਤੋਂ ਪਹਿਲੀ ਤਾਂ ਦਰਿਆਈ ਪਾਣੀਆਂ ਤੇ ਪੰਜਾਬ ਦਾ ਹੱਕ ਹੈ ਪਹਿਲਾਂ ਇਹ ਫੈਸਲਾ ਹੋਵੇ ਫਿਰ ਪੰਜਾਬ ਦੇ ਦਰਿਆਵਾਂ ਦੇ ਪਾਣੀ ਦਾ ਮਾਲਕ ਤੋਂ ਹੋਣਾ ਹੈ ਅਸੀਂ ਅਸੀਂ ਨਾ ਹਰਿਆਣਾ ਦਾ ਵਿਰੋਧ ਕਰ ਰਹੇ ਆ ਨਾ ਅਸੀਂ ਰਾਜਸਥਾਨ ਦਾ ਵਿਰੋਧ ਕਰ ਰਹੇ ਆ ਅਸੀਂ ਕਹਿੰਦੇ ਆ ਪਹਿਲਾ ਮਾਲਕ ਆਪਣੀ ਲੋੜ ਪੂਰੀ ਕਰੇ ਉਹ ਤੇ ਬਾਅਦ ਜਿਹੜਾ ਬਚਦਾ ਪਾਣੀ ਹੈ ਜਿਹਨੂੰ ਦੇਣਾ ਉਹ ਦਿੱਤਾ ਜਾਏ ਸਾਡੀ ਕਿਸੇ ਸਟੇਟ ਨਾਲ ਲੜਾਈ ਨਹੀਂ ਸਾਡੇ ਇੰਟਰ ਸਟੇਟ ਰਿਵਰਸ ਨਹੀਂ ਨਾ ਕੋਈ ਸਟੇਟ ਹੋਰ ਰਾਈਪੇਬਲ ਸਟੇਟ ਹੈ ਸਾਡੇ ਦਰਿਆਵਾਂ ਦੇ ਵਿੱਚ ਇਹਦਾ ਮਤਲਬ ਇਹ ਹੈ ਕਨਸਟੀਟਿਊਸ਼ਨਲੀ ਪੰਜਾਬ ਤਿੰਨਾਂ ਦਰਿਆਵਾਂ ਦੇ ਪਾਣੀ ਦਾ ਮਾਲਕ ਹੈ ਅੱਜ ਪੰਜਾਬ ਅੱਜੇ ਅੰਗਰੇਜ਼ੀ ਟ੍ਰਿਬਿਊਨ ਨੇ ਇੱਕ ਐਡੀਟੋਰੀਅਲ ਲਿਖਿਆ ਪੰਜਾਬ ਦੀ ਪਾਣੀ ਦੀ ਸਥਿਤੀ ਕੀ ਹੈ ਇੰਨੀ ਗੰਭੀਰ ਹੋ ਗਈ ਉਹਨੇ ਕਿਹਾ ਵੀ ਹੁਣ ਜਦੋਂ ਅਗਲੀ 200 ਮੀਟਰ ਤੇ ਜਾ ਕੇ ਜਦੋਂ ਬੋਰ ਕਰੂ ਕੋਈ ਪਾਣੀ ਨਾ ਪੀਣ ਦੇ ਲਾਇਕ ਹੋਣਾ ਤੇ ਨਾ ਉਹ ਖੇਤੀ ਦੇ ਲਾਇਕ ਹੋਣਾ ਅਸੀਂ ਉੱਥੇ ਪਹੁੰਚ ਗਏ ਤੇ ਪੰਜਾਬ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਸਾਡੇ ਕੋਲ ਕੁਦਰਤ ਦਾ ਬਖਸ਼ਿਆ ਹੋਇਆ ਦਰਿਆਈ ਪਾਣੀ ਹੈ ਜਿਹੜਾ ਹੁਣ ਤੱਕ ਅਨ ਕਨਸਟੀਟਿਊਸ਼ਨਲ ਸਮਝੌਤੇ ਕਰ ਕਰਕੇ ਕੇਂਦਰ ਨੇ ਦੂਜੀਆਂ ਸਟੇਟਾਂ ਨੂੰ ਦੇ ਦਿੱਤਾ ਨੰਬਰ 1 ਨੰਬਰ 2 ਜੇ ਕੇਂਦਰ ਸਰਕਾਰ ਬੰਗਲਾਦੇਸ਼ ਨਾਲ 25 ਸਾਲ ਬਾਅਦ ਅੱਜ ਗੰਗਾ ਦੇ ਪਾਣੀ ਦੇ ਉੱਤੇ ਰਿਵਿਊ ਕਰਨ ਵਾਸਤੇ ਮੀਟਿੰਗਾਂ ਕਰ ਰਹੀ ਹੈ ਕਿ ਸਾਡੇ ਤਾਂ 50 50 70 70 ਸਾਲ ਦੇ ਸਮਝੌਤੇ ਹੋਏ ਆ ਜਿਹੜੇ ਜਿਹਦੇ ਨਾਲ ਪਾਣੀ ਦੂਸਰੇ ਨੂੰ ਦਿੱਤਾ ਸਾਡੇ ਕੋਲ ਠੇਕਾ ਲਿਆ ਵੀ ਉਹੀ ਸਮਝੌਤੇ ਉਹ ਸਦੀਆਂ ਲਾਗੂ ਰਹਿਣਗੇ ਪੰਜਾਬ ਦੇ ਪਾਣੀ ਦੇ ਸਮਝੌਤੇ ਤੇ ਨੂੰ ਵੀ ਰਿਵਿਊ ਕਰਨ ਦੀ ਲੋੜ ਆ ਸਮਾਂ ਆ ਗਿਆ ਜਦੋਂ ਸਾਡੇ ਕੋਲ ਪਾਣੀ ਸੀ ਅਸੀਂ ਏਡੇ ਕਮਲੇ ਦੇਖ ਕੇ ਵੀ ਅਸੀਂ ਆਪਣੀ ਧਰਤੀ ਦਾ ਪਾਣੀ ਜਿਹੜਾ ਅਸੀਂ ਕੀਮਤੀ ਉਹ ਦਾਣਿਆਂ 'ਚ ਕਨਵਰਟ ਕਰਕੇ ਦੇਸ਼ ਦੀ ਭੁੱਖ ਦੂਰ ਕਰਤੀ ਉਹ ਕਿਸੇ ਨੇ ਐਸ ਕੰਪੋਨੈਂਟ ਪਾਣੀ ਦੀ ਕੀਮਤ ਵੀ ਨਹੀਂ ਕਿਸ ਕਦੇ ਅਕਾਊਂਟ ਫੋਰ ਕੀਤੀ ਪੰਜਾਬ ਦਾ ਐਡਾ ਬੜਮੁੱਲਾ ਪਾਣੀ ਮਿੱਠਾ ਪਾਣੀ ਅਸੀਂ ਮੁਕਾ ਲਿਆ ਤੇ ਉਹ ਕਿਸੇ ਨੇ ਕਦੇ ਇੱਕ ਪਾਣੀ ਦਾ ਇੱਕ ਗਲਾਸ ਵੀ ਕੰਫਰਮ ਨਹੀਂ ਕੀਤਾ ਜਿਲਸਾਂ ਦੇ ਭਾਵੇਂ ਸਣ ਵੇਲੇ ਅੱਜ ਸਾਡੇ ਕੋਲ ਜਦੋਂ ਉਹ ਵੀ ਮੁੱਕ ਗਿਆ ਫਿਰ ਸਾਡੀ ਸਰਵਾਈਵਲ ਦਾ ਸਵਾਲ ਹੈ ਅਜਵਲ ਸਾਹਿਬ ਇੱਕ ਬੜੀ ਅਹਿਮ ਚੀਜ਼ ਦਾ ਕਿ ਵੱਡੀ ਗੱਲ ਕਹੀ ਜਾ ਰਹੀ ਸੀ ਕਿ ਝੋਨੇ ਦਾ ਬਦਲ ਲੱਬਿਆ ਜਾਵੇ ਨਾ ਝੋਨੇ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾਵੇ ਪਰ ਕਹਿੰਦੇ ਕਿ ਕੇਂਦਰ ਦੀ ਕੋਈ ਮਨਸ਼ਾ ਨਹੀਂ ਹੈਗੀ ਝੋਨੇ ਨੂੰ ਟਰਾਉਂਦੇ ਕਿਉਂਕਿ ਹੁਣ ਉਹਨਾਂ ਨੇ ਨਵੀਂ ਵੀ ਇੱਕ ਚੀਜ਼ ਕਰਤੀ ਹੈ ਸ਼ੁਰੂ ਜੋ ਨੇਦੋਂ ਇਥੇ ਨਾਲ ਡਰਾਉਣਾ ਸ਼ੁਰੂ ਕਰਤਾ ਤੇ ਉਸੇ ਤਰੀਕੇ ਨਾਲ ਹੁਣ ਆਪਣਾ ਮੁਨਾਫਾ ਉਸ ਤਰੀਕੇ ਨਾਲ ਦੇਖਣਗੇ ਜਿਹੜਾ ਉਹਨਾਂ ਨੇ ਆਉਣ ਵਾਲੇ ਸਮੇਂ ਦੇਖਣਾ ਹੈ ਇੱਕ ਗਰਾਊਂਡ ਰਿਐਲਿਟੀ ਸਮਝਣ ਦੀ ਕੋਸ਼ਿਸ਼ ਕਰੋ ਸੈਂਟਰਲ ਪੂਲ ਵਿੱਚ 214 ਲੱਖ ਟਨ ਅਨਾਜ ਪਿਛਲੇ ਸਾਲ ਪ੍ਰਪਿਉਰ ਹੋਇਆ ਕਣਕ ਚਾਹੀਦੀ ਸੀ 6315 ਲੱਖ ਟਨ ਉਹਨਾਂ ਦਾ ਟਾਰਗੇਟ ਇਹਦਾ ਸੀ ਕਣਕ ਘੱਟ ਹੋਈ 101 ਲੱਖ ਟਨ ਘੱਟ ਕਣਕ ਹੋਈ ਉਹ ਉਹ ਇੰਪੋਰਟ ਕਰ ਰਹੇ ਨੇ ਜੇ ਜੇ ਉਹ ਨੇ ਨੂੰ ਬੰਦ ਕਰਦੇ ਤਾਂ ਸੈਂਟਰਲ ਫੂਡ ਕਿੱਟੀ ਹਿੱਲ ਜਾਂਦੀ ਹੈ ਦੇਸ਼ ਭੁੱਖਾ ਮਰੇਗਾ ਸੈਂਟਰ ਚ ਜਿਹਦੀ ਮਰਜ਼ੀ ਸਰਕਾਰ ਹੋਵੇ ਉਹ ਰੌਲਾ ਜਿਹਨੇ ਮਰਜ਼ੀ ਪਾਵੇ ਢਿੱਡ ਹੋਣੀ ਚਾਹੇਗਾ ਵੀ ਇੱਥੇ ਝੋਨਾ ਬੰਦ ਹੋ ਜੇ ਪੰਜਾਬ ਸਭ ਤੋਂ ਵੱਧ ਕੰਟ੍ਰਿਬਿਊਟ ਕਰਦਾ ਹੈ ਇਹ ਰਾਈ ਸੀਟਿੰਗ ਸਟੇਟ ਨਹੀਂ ਇਹ ਤਾਂ ਸਾਰੇ ਦੇਸ਼ ਲਈ ਉਹ ਪੈਦਾ ਕਰਦਾ ਤਾਂ ਜੇ ਮਰ ਸਾਹਿਬ ਤੁਸੀਂ ਕੀ ਆ ਬਾਰ ਬਾਰ ਉਹ ਚਲਾਰੇ ਨੇ ਮੀਟਿੰਗ ਦੀ ਜਾਂ ਸੰਕਪਾਂ ਪਾਣੂ ਲੈ ਕੇ ਕਿ ਜੇ ਪਾਪੂ ਆਪਣਾ ਪਾਪੂ ਇਹ ਕੰਮ ਕਿਵੇਂ ਆ ਹੋਏਗਾ ਉਹ ਮੀਟਿੰਗ ਰੱਖਤੀ ਨਾ ਜਾਂਗੇ ਪੱਖੇ ਰੱਖਣਗੇ ਫਿਰ ਉਹ ਫਿਰ ਵਾਰ ਵਾਰ ਕਹਾਂਗੇ ਕਿ ਪੰਜਾਬ ਨੇ ਪੱਖ ਨਹੀਂ ਰੱਖਿਆ ਸਾਡੀ ਇੱਕ ਸਮੱਸਿਆ ਇਹ ਰਹੀ ਆ ਹੁਣ ਤੱਕ ਜਿੰਨੇ ਸਮਝੌਤੇ ਹੋਏ ਆ ਸਾਡੇ ਪੋਲੀਟੀਕਲ ਲੀਡਰਸ਼ਿਪ ਨੇ ਚਾਹੇ ਕਿਸੇ ਦੀ ਸਰਕਾਰ ਰਹੀ ਹੋਵੇ ਉਹਨੇ ਪੈਰ ਅੜਾ ਕੇ ਇਹ ਨਹੀਂ ਕਿਹਾ ਕੱਲ ਹੁਣ ਪਾਰਲੀਮੈਂਟ ਵਿੱਚ ਪਰਸੋਂ ਜੋ ਕੁਝ ਸੈਂਟਰ ਦੇ ਸਟੇਟ ਮਿਨਿਸਟਰ ਨੇ ਕਿਹਾ ਵੀ ਪਾਣੀ ਸਟੇਟ ਸਬਜੈਕਟ ਹੈ ਅਸੀਂ ਇਹਦੇ 'ਚ ਕੋਈ ਕਰ ਨਹੀਂ ਸਕਦੇ ਜੇ ਪਾਣੀ ਸਟੇਟ ਸਬਜੈਕਟ ਹੈ ਸਾਡੇ ਪਾਣੀਆਂ ਨੂੰ ਵੰਡਣ ਵਾਸਤੇ ਕਿਉਂ ਉਸ ਵੇਲੇ ਦੀ ਲੀਡਰਸ਼ਿਪ ਨੇ ਪੈਰ ਨਾ ੜਾਏ ਅੱਜ ਸਾਰੀਆਂ ਪੋਲਿਟੀਕਲ ਪਾਰਟੀਆਂ ਚੁੱਪ ਨੇ ਕੋਈ ਬੋਲਣ ਨੂੰ ਤਿਆਰ ਨਹੀਂ ਜਿਹੜੇ ਇਸ਼ੂਜ਼ ਨੇ ਰੁੱਕ ਕੇ ਲੋਕਾਂ ਨੇ ਉਹ ਤੇ ਕੋਈ ਪੋਲਿਟੀਕਲ ਪਾਰਟੀ ਬੋਲਣ ਨੂੰ ਤਿਆਰ ਨਹੀਂ ਕੁਰਸੀ ਵਾਸਤੇ ਲੜਦੇ ਨੇ ਉਹ ਕਹਿੰਦੇ ਨੇ ਜੀ ਉਹ ਫਲਾਣਾ ਚੰਗਾ ਫਲਾਣਾ ਮਾੜਾ ਇਹ ਤਾਂ ਕਹੀ ਜਾਂਦੇ ਨੇ ਪਾਣੀ ਅੱਜ ਸਭ ਤੋਂ ਅਹਿਮ ਮੰਗ ਹੈ ਪੰਜਾਬ ਦੇ ਲੋਕਾਂ ਦੀ ਪਾਣੀ ਤੇ ਬਿਨਾ ਪੰਜਾਬ ਨਹੀਂ ਪੰਜ ਆਬ ਨਹੀਂ ਪਾਣੀ ਤੇ ਬਿਨਾ ਪੰਜਾਬ ਦੀ ਖੇਤੀ ਨਹੀਂ ਬਚਣੀ ਪਾਣੀ ਤੇ ਬਿਨਾ ਪੰਜਾਬ ਦੇ ਮਨੁੱਖ ਨਹੀਂ ਬਚਣਾ ਜੇ ਪਾਣੀ ਨਾ ਰਿਹਾ ਤਾਂ ਇਹ ਤਾਂ ਮਾਈਗ੍ਰੇਸ਼ਨ ਹੋਏਗੀ ਮਾਈਗ੍ਰੇਸ਼ਨ ਦਾ ਮਤਲਬ ਇੱਥੇ ਦੀ ਸਭਤਾ ਹੀ ਖਤਮ ਹੋ ਜਾਏਗੀ ਰਾਜੋ ਜੀ ਸਾਹਿਬ ਐਸੇ ਤਾਂ ਲੱਗਾ ਕਿ 2 ਸਾਲ ਹੋ ਗਏ ਸਰਕਾਰ ਬਣੀ ਪੰਜਾਬ ਦੀ ਸਰਕਾਰ ਨੇ ਬਹੁਤ ਵੱਡੇ ਦਾਅਵੇ ਕੀਤੇ ਸੀ ਇਹ 2 ਸਾਲਾਂ ਦੇ ਵਿੱਚ ਲੱਗਾ ਕਿ ਪਾਣੀ ਦੇ ਮਸਲੇ ਤੇ ਕੋਈ ਖਾਸ ਨੀਤੀ ਬਣਾਉਣ ਦੀ ਕੋਸ਼ਿਸ਼ ਹੋਈ ਹੋਵੇ ਜਾਂ ਉਸ ਵੱਲ ਕੋਈ ਕਦਮ ਵੀ ਚੁੱਕਿਆ ਹੋਵੇ ਇੱਕ ਪ੍ਰੈਕਟੀਕਲ ਮਿਸਾਲ ਦਿੰਨਾ ਤੁਹਾਨੂੰ ਜਿਹੜੀ ਹੋਈ ਹੈ ਬੀਤੇ ਵਿੱਚ ਸਾਡੇ ਬੰਦਿਆਂ ਨੇ ਫਾਜ਼ਿਲਕਾ ਜ਼ਿਲ੍ਹੇ ਦੇ ਗੰਗਾ ਨਗਰ ਵਾਲੀ ਸੜਕ 45 ਦਿਨ ਬੰਦ ਰੱਖੀ ਪਾਣੀ ਉਹ ਵਾਸਤੇ ਉੱਥੇ ਪਾਣੀ ਦੀ ਨਹਿਰੀ ਪਾਣੀ ਬੰਦ ਕਰ ਦਿੱਤਾ ਸੀ ਤੁਹਾਨੂੰ ਯਾਦ ਹੋ ਉਹਦੋਂ ਸਾਡੇ ਮੁੱਖ ਮੰਤਰੀ ਨੇ ਜਿਹੜੀ ਟ੍ਰੈਡੀਸ਼ਨਸ ਨੇ ਉਹਦੀ ਵੀ ਉਲੰਘਣਾ ਕੀਤੀ ਸਟੇਟ ਟੂ ਸਟੇਟ ਗਵਰਨਮੈਂਟ ਟੂ ਗਵਰਨਮੈਂਟ ਲੈਵਲ ਦੇ ਮੀਟਿੰਗਾਂ ਹੁੰਦੀਆਂ ਨੇ ਪਰ ਇਹਨਾਂ ਨੇ ਇੱਕ ਐਮਪੀ ਆਪੋਜੀਸ਼ਨ ਦਾ ਇਕੱਲਾ ਹੀ ਇੱਕ ਐਮਪੀ ਤੇ ਉੱਥੇ ਦੀਆਂ ਕਿਸਾਨ ਜਥੇਬੰਦੀਆਂ ਰਾਜਸਥਾਨ ਦੀਆਂ ਉਹਨਾਂ ਨਾਲ ਬਠਿੰਡੇ 'ਚ ਮੀਟਿੰਗ ਕੀਤੀ ਹਾਈ ਲੈਵਲ ਦੀ ਸਾਰੇ ਪੰਜਾਬ ਦੇ ਅਫਸਰ ਆਪਣਾ ਪ੍ਰਿੰਸੀਪਲ ਸੈਕਟਰੀ ਸਭ ਨੂੰ ਲਿਜਾ ਕੇ ਬੀਬੀਐਮਬੀ ਦੇ ਅਫਸਰ ਲਿਜਾ ਕੇ ਉਹਨਾਂ ਚੋਰੀ ਚੋਰੀ ਜੇਪੇ ਕਾਇਤਾ ਵੀ ਤੁਹਾਨੂੰ ਪਾਣੀ ਦੇ ਦੂੰ ਤੁਸੀਂ ਰੋਲਾ ਨਾ ਪਾਓ ਉਹਨਾਂ ਜੇ ਜਾ ਕੇ ਹਰੂ ਮੰਦਰ 'ਚ ਦੀਵਾਲੀ ਬਣਾ ਲਈ ਰੋਲਾ ਪੈ ਗਿਆ ਤੇ ਉਸ ਚੀਜ਼ ਬਾਰੇ ਤੁਸੀਂ ਤਾਂ ਕੀ ਕਹੋਗੇ ਉਹ ਪਾਲਸੀ ਬਣਾਏਗਾ ਪਰ ਅਜਮਲ ਸਾਹਿਬ ਇਸ ਤੇ ਉਤੇ ਹੈਵੀ ਗਿਆ ਜਾਂਦਾ ਕਿ ਸੁਪਰੀਮ ਕੋਰਟ ਵੀ ਲਖਵਾ ਚਾਹਦੀ ਇਸ ਦੇ ਵਿੱਚ ਹੈ ਕਿ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਮੈਂ 3 ਜਨਵਰੀ 2023 ਨੂੰ ਇੱਕ ਚਿੱਠੀ ਲਿਖੀ ਸੀ ਉਹਦੇ ਤੇ ਸੁਪਰੀਮ ਕੋਰਟ ਗੌਰ ਕਰੇ ਉਹ ਬੜੀ ਅਹਿਮੀਅਤ ਰੱਖਦੀ ਹੈ ਉਹਨਾਂ ਨੂੰ ਕਿਹਾ ਸੀ ਕਿ ਸੁਪਰੀਮ ਕੋਰਟ ਦੇ ਜੱਜਸ ਦੀ ਈਗੋ ਨਹੀਂ ਹੁੰਦੀ ਜੱਜਸ ਨੇ ਕਨਸਟੀਟਿਊਸ਼ਨ ਨੂੰ ਔਰ ਕਾਨੂੰਨ ਨੂੰ ਸਾਹਮਣੇ ਰੱਖ ਕੇ ਇਨਸਾਫ ਦੇਣਾ ਹੁੰਦਾ ਜੇ ਜੱਜਸ ਹੀ ਐਸਵਾਈਐਲ ਐਸਵਾਈਐਲ ਕਹਿਣ ਲੱਗ ਜਾਵੇ ਵੀ ਸਾਡੇ ਮੂੰਹ ਚੋਂ ਨਿਕਲ ਗਿਆ ਇਲਾਹੀ ਹੁਕਮ ਹੈ ਇਹ ਤਾਂ ਈਗੋ ਪ੍ਰੋਬਲਮ ਹੋ ਗਈ ਜਦੋਂ ਕਨਸਟੀਟਿਊਸ਼ਨ ਕਹਿੰਦਾ ਹੈ ਕਿ ਪਾਣੀ ਸਟੇਟ ਸਬਜੈਕਟ ਹੈ ਤੇ ਜੇ ਜਿਹੜੇ ਪਿਛਲੇ ਸਮਝੌਤੇ ਹੋਏ ਸਾਰੇ ਅਨਕਨਸਟੀਟਿਊਸ਼ਨਲ ਹੈ ਤਾਂ ਫਿਰ ਸੁਪਰੀਮ ਕੋਰਟ ਨੂੰ ਐਸਵਾਈਐਲ ਫੋਰ ਵਟ ਸਵਾਲ ਮੇਰਾ ਇਹ ਹੈ ਐਸਵਾਈਐਲ ਫੋਰ ਵਟ ਪਾਣੀ ਤਾਂ ਹੈ ਨਹੀਂ ਸਾਡੇ ਕੋਲ ਦੇ ਨੂੰ एसवाईएल ਤੇ ਕਿਉਂ ਖਰਚ ਕਰਵਾਇਆ ਜਾ ਰਿਹਾ ਹੈ ਇਹਦਾ ਮਤਲਬ ਇੱਕ ਸਾਜ਼ਿਸ਼ ਪੁਣੀ ਹੋਈ ਹੈ ਜਿਨੇ ਪੰਜਾਬ ਨੂੰ ਅੱਗੇ 20 ਸਾਲ ਪੂਰਾ ਸੰਤਾਪ ਘੋੜਲੀ ਮਜਬੂਰ ਕੀਤਾ ਉਸੇ ਐਸਵਾਈਐਲ ਤੋਂ ਸ਼ੁਰੂ ਹੋ ਕੇ ਆਪਰੇਸ਼ਨ ਬਲੂ ਸਟਾਰ ਹੋ ਗਿਆ ਆਪਰੇਸ਼ਨ ਬਲੈਕ ਟੰਡਰ ਹੋ ਗਿਆ ਉਸੇ ਐਸਵਾਈਐਲ ਤੋਂ ਲੈ ਕੇ ਪੰਜਾਬ ਦੀ ਤੇ ਹਾਲਾਤ ਵਿਗੜੇ ਰਹੇ ਹੁਣ ਨਾਰਮਲ ਹੋਣ ਲੱਗੇ ਹੋਣ ਲੱਗੇ ਹੁਣ ਉਸੇ ਐਸਵਾਈਐਲ ਨੂੰ ਲੈ ਕੇ ਫੇਰ ਸਾਨੂੰ ਛੇੜਨ ਲੱਗੇ ਮੈਂ ਇਸ ਤੇ ਨਾ ਇੱਕ ਚੀਜ਼ ਪੁੜੀ ਐਡ ਕਰਨਾ ਚਾਹੁੰਦਾ ਸੁਪਰੀਮ ਕੋਰਟ ਦੇ ਫੈਸਲੇ ਉੱਤੇ ਡਿਵਰਸਪੈਕਟ ਰਜੀਵਾ ਸਾਹਿਬ ਨੇ ਠੀਕ ਕਿਹਾ ਚਾਹੀਦਾ ਤਾਂ ਇਹ ਹੈ ਜਿਹੜੇ ਕੌਨਸਟਿਟਿਊਸ਼ਨਲ ਮੈਟਰ ਪੈਂਡਿੰਗ ਪਏ ਨੇ ਸੈਕਸ਼ਨ 78 ਐ 79 ਐ 80 ਐ ਜਿਹੜੇ ਚੈਲੰਜ ਹੋਵੇ ਕਿਸੇ ਵੇਲੇ ਵੀ ਇਹ ਗਲਤ ਨਾ ਇੰਟਰ ਸਟੇਟਲ ਡਿਸਪਿਊਟ ਹੈ ਨਹੀਂ ਵੀ ਉਹਨਾਂ ਤਾਂ ਸੁਪਰੀਮ ਕੋਰਟ ਕੋਈ ਫਾਈਨਡਿੰਗ ਵਰਡ ਡਿਕਟ ਕੋ ਬਹਿਸ ਕਰਨ ਲਈ ਤਿਆਰ ਨਹੀਂ ਨੰਬਰ 2 ਕਨਸਟੀਟਿਊਸ਼ਨ ਸਟੇਟ ਲਿਸਟ ਦੇ ਵਿੱਚ 17ਵੇਂ ਨੰਬਰ ਤੇ ਦਰਜਾ ਪਾਣੀ ਇਹ ਇਹ ਕਨਸਟੀਟਿਊਸ਼ਨਲ ਸਬਜੈਕਟ ਹੈ ਇਹਦੇ ਉੱਪਰ ਬਹਿਸ ਕਰਨ ਲਈ ਤਿਆਰ ਨਹੀਂ ਸਿਰ ਜਿਹੜਾ ਨੌਨ ਇਸ਼ੂ ਹੈ ਵੀ ਐਸ ਵਾਈ ਐਲ ਬਣੇ ਕਿਉਂਕਿ ਹਰਿਆਣਾ ਨੇ ਦੇਖੋ ਕਿ ਡਿਕਰੀ ਹੈ 2004 ਦੀ ਵੀ ਉਸੇ ਲਾਗੂ ਕਰਨੀ ਹੈ ਐਸ ਵਾਈ ਐਲ ਬਣੇ ਪਰ ਕਹਿੰਦੇ ਪਾਣੀ ਨਾਲ ਕੁਝ ਬੰਦ ਨਹੀਂ ਤੁਸੀਂ ਸੁਪਰੀਮ ਕੋਰਟ ਦਾ ਪਿਛਲਾ ਦੇਖੋ ਆਰਡਰ ਜਿਸ ਤੇ ਚੱਲ ਰਿਹਾ ਹੈ ਉਹ ਕਹਿੰਦਾ ਵੀ ਆਰ ਲੀਸਟ ਕੰਸਰਨ ਵਿਦ ਦਾ ਐਲੋਕੇਸ਼ਨ ਆਫ ਵਾਟਰ ਐਸ ਵਾਈ ਐਲ ਬਣਾ ਦਿਓ ਫਿਰ ਉਹ ਮੈਨਾਂ ਕੀ ਹੈ ਔਰ ਪੰਜਾਬ ਸਰਕਾਰ ਦਾ ਤੁਸੀਂ ਪੁੱਛਿਆ ਪੰਜਾਬ ਸਰਕਾਰ ਦਾ ਉਸੇ ਆਰਡਰ ਵੀ ਪੜਿਆ ਹੈ ਜੋ ਸਟੈਂਡ ਪੰਜਾਬ ਸਰਕਾਰ ਨੇ ਉੱਥੇ ਲਿੱਤਾ ਉਹ ਦੋ ਗੱਲਾਂ ਨੇ ਉਸ ਦੇ ਵਿੱਚ ਇੱਕ ਤਾਂ ਇਹ ਕਹਿੰਦੇ ਨੇ ਕਿ ਸਾਡੇ ਕੋਲ ਉਨਾ ਪਾਣੀ ਹੁਣ ਹੈ ਨਹੀਂ ਜਿੰਨਾ ਪਾਣੀ ਪਹਿਲਾਂ ਸੀ ਇਸ ਦਾ ਪਾਣੀ ਦੇਣਾ ਚਾਹੁੰਦੇ ਨੇ ਨੰਬਰ 2 ਵੀ ਅਸੀਂ ਹੁਣ ਕਿਉਂਗੇ ਜ਼ਮੀਨ ਦੀ ਰੋਟਿਫਾਈ ਹੋ ਗਈ ਹੈ ਜ਼ਮੀਨ ਸਾਡੇ ਕੋਲ ਹੈ ਨਹੀਂ ਨੰਬਰ 2 ਕਿਸਾਨ ਔਰ ਲੋਕ ਇਸ ਦਾ ਵਿਰੋਧ ਕਰਦੇ ਨੇ ਇਹ ਸੀ ਮਿਹਰਬਾਨੀ ਸਕਦੀ ਇਹ ਕਦੇ ਨਹੀਂ ਕਿਹਾ ਕਿ ਪੰਜਾਬ ਕੋਲ ਪਾਣੀ ਸਤਿ ਸ੍ਰੀ ਅਕਾਲ ਹੈ ਨਹੀਂ ਪੰਜਾਬ ਦੀ ਧਰਤੀ ਨੂੰ ਪਾਣੀ ਪੂਰਾ ਮਿਲੇ ਪੰਜਾਬ ਦੇ ਪਾਣੀ ਨਾਲ ਕੋਈ ਕਨਸਟੀਟਿਊਸ਼ਨਲ ਰਾਈਟ ਤਾਂ ਹੋਵੇ ਇਹ ਕਦੇ ਨਹੀਂ ਜਿਹੜਾ ਇੱਕ ਸਟੈਂਡ ਲਾਣਾ ਚਾਹੀਦਾ ਓਜ਼ਲੀ ਤੁਹਾਡਾ ਤਰਾਜ ਹੈ ਪੰਕੂ ਸਾਹਿਬ ਪੰਕੂ ਸਾਹਿਬ ਐਸ ਵੀ ਐਲ ਤਾਂ ਆਉਂਦੇ ਪਾਸੇ ਇੱਕ ਇੱਕ ਗੱਲ ਰਹਿ ਗਈ ਸੀ ਮੈਂ ਐਸ ਵੀ ਐਲ ਦਾ ਪਾਸੇ ਚਾਹਤੀ ਇੱਕ ਅਜਿਹਾ ਸ਼ੋਕਮਤਾ ਬਾਸ ਕੀਤਾ ਹੈ ਮੇਰੇ ਕੋਲ ਦੇਖੋ ਜਿਹੜੀ ਐਸ ਵੀ ਐਲ ਹਰਾਨੇ ਪਾਸੇ ਚੱਲਦੀ ਹੈ ਨਾ ਉਹਦਾ ਸੜੀ ਨਗਰੌਣਾ ਬਾੜ ਚ ਪਤਾ ਨਹੀਂ ਕਿੰਨਾ ਪਾਣੀ ਜਾ ਰਿਹਾ ਉਹਨਾਂ ਕੋਈ ਮਿੰਦਾ ਹੀ ਪਾਣੀ ਹੈ ਨਹੀਂ ਆਪਾਂ ਉੱਥੇ ਜਾ ਕੇ ਦੇਖਿਆ ਵੀ ਅੱਗੇ 2 ਕਿਲੋਮੀਟਰ ਜਾ ਕੇ ਦੋ ਨਹਿਰਾਂ ਪੂਰੀਆਂ ਹੋਣੀਆਂ ਉਹਦੇ ਹੋਰ ਨਹੀਂ ਇਹ ਪਹਿਲੇ ਜਿੱਥੇ ਵਾਟਰ ਤੋਂ ਜ਼ਿਆਦਾ ਪਣੀ ਜਾ ਰਿਹਾ ਹੈ ਰਾਜਸਥਾਨ ਨੂੰ ਪਹਿਲੇ ਹੀ ਫालतू ਜਾ ਰਿਹਾ ਉਹਨਾਂ ਦੀ ਵੀ ਬੰਨ ਕਾਲਜ ਤੋਂ ਜ਼ਿਆਦਾ ਪਾਣੀ ਜਾ ਰਿਹਾ ਮੈਂ ਇੱਕ ਮਤੇ ਬਾਰੇ ਤੁਹਾਨੂੰ ਦੱਸਣਾ ਸੀ ਅਸੀਂ ਅੱਜ ਸਭ ਤੋਂ ਪਹਿਲਾਂ 2 ਮਿੰਟ ਦਾ ਮੌਨ ਧਾਰਨ ਕਰਕੇ ਸਤਸ ਜੀ ਲੋਕ ਸਿੰਘ ਨੂੰ ਸਰਗੁਰਮੀਤ ਸਿੰਘ ਕੰਦ ਸਾਡੇ ਇੱਕ ਜ਼ਿਲ੍ਹੇ ਦੇ ਜ਼ਿਲ੍ਹੇ ਸੈਕਟਰੀ ਸੀ ਉਹਨਾਂ ਨੂੰ ਇੱਕ ਸਾਡੇ ਪ੍ਰਧਾਨ ਦੇ ਬੇਟੇ ਦੀ ਨੌਜਵਾਨ ਦੀ ਮੌਤ ਹੋਈ ਉਹਨਾਂ ਨੂੰ ਸ਼ੋਕ ਮਤਬਾਸ ਮਤ ਅਸੀਂ ਸ਼ੋਕ ਸੋਚ ਆ ਕੀਤਾ 2 ਮਿੰਟ ਦਾ ਮੌਨ ਧਾਰਨ ਕਰਕੇ ਤਾਂ ਬੁਸਾਰਤ ਕੰਪਨੀਆ ਪ੍ਰਾਈਸ ਫਾਈਨਡਿੰਗ ਆਈ ਹੈ ਕਿ ਪੰਜਾਬ ਨੂੰ ਅਫੈਕਟ ਕਰਨੀਆਂ ਵਾਲੇ ਫਰਮਾਂ ਦੇ ਵਿੱਚ ਦੀ ਜੋ ਜਿਹੜੀ ਜਲ ਡਿਟੇਲ ਡਿਟੋਰੀ ਕਿਤਾ ਡਿਟੇਲ ਕਿਤਾ ਕੋਈ ਜੋ ਹਾਲਾਤ ਕੰਪਨੀ ਕੋਲੋਂ ਅਧਿਖਤ ਕੀਤੀ ਡੇਲ ਕੀ ਕੀਤਾ ਨਹੀਂ ਮੈਂ ਤਾਂ ਜੋ ਪਿੱਛੇ ਸੁਣ ਹੁਣ ਤਾਂ ਜਨਵਰੀ ਸੁਣਾਈ ਹੋਣੀ ਹੈ ਜਨਵਰੀ ਪਤਾ ਚੱਲਿਆ ਹੀ ਪੰਜਾਬ ਸਰਕਾਰ ਵੀ ਸਟੈਂਡ ਲੈਂਦੀ ਹੈ ਪਰ ਪਿੱਛੇ ਜੋ ਪੰਜਾਬ ਸਰਕਾਰ ਨੇ ਸਟੈਂਡ ਕੀਤਾ ਉਹ ਸਟੈਂਡ ਕੰਪਰੋਮਾਈਜ਼ ਕਰਦਾ ਹੈ ਪੰਜਾਬ ਦੇ ਇੰਟਰਸਟ ਨੂੰ ਜਿਹੜਾ ਕਿ ਨਹੀਂ ਲੈਣਾ ਚਾਹੀਦਾ ਉੱਤੇ ਉਹਦਾ ਉਹ ਰਿਕਾਰਡ ਉਹਨਾਂ ਦੇ ਉਸ ਦੇ ਵਿਚ ਆਇਆ ਦੋ ਗੱਲਾਂ ਕਹਿ ਦੇਣੀਆਂ ਕਿ ਸਾਡੇ ਕੋਲ ਉੰਨਾ ਪਾਣੀ ਨਹੀਂ ਜਿੰਨਾ ਪਾਣੀ ਪਹਿਲਾਂ ਸੀ ਇਸ ਸਮੇਂ ਪਾਣੀ ਜਰੂਰ ਹੈ ਹਾਲਤ ਉਹ ਦੇਣ ਲਈ ਨੰਬਰ 1 ਨੰਬਰ 2 ਇਹ ਕਹਿਣਾ ਵੀ ਨਹਿਰ ਨੂੰ ਲੋਕ ਨਹੀਂ ਮੰਨਦੇ ਕਿਉਂਕਿ ਵਿਰੋਧ ਹੈ ਇੱਥੇ